ਜੰਗ ਤਾਂ ਖੁਦ ਇੱਕ ਮਸਲਾ ਹੈ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਪਰ ਹਾਲਾਤ ਇਹੋ ਜਿਹੇ ਬਣੇ ਕਿ ਹੁਣ ਲਗਾਤਾਰ ਸਟ੍ਰਾਈਕਸ ਜਾਰੀਆਂ ਨੇ, ਚਾਹੇ ਪਾਕਿਸਤਾਨ ਕੰਨੀ ਹੋਵੇ ਚਾਹੇ ਭਾਰਤ ਕੰਨੀ ਹੋਵੇ। ਤਾਂ ਦੱਸ ਦਈਏ ਕਿ ਹੁਣ ਪਾਕਿਸਤਾਨ ਦੇ ਲਾਹੌਰ ਔਰ ਇਸਲਾਮਾਬਾਦ ਦੇ ਵਿੱਚ ਹਮਲਾ ਕੀਤਾ ਗਿਆ ਭਾਰਤ ਦੇ ਵੱਲੋਂ। ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਪਾਸੇ ਜਿੱਥੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਵਿੱਚ ਮਿਜ਼ਾਈਲਾਂ ਦਾਗਣ ਦੀ ਕਾਰਵਾਈ ਕੀਤੀ ਜਾ ਰਹੀ ਸੀ, ਉੱਥੇ ਹੁਣ ਭਾਰਤ ਨੇ ਇੱਕ ਕਰਾਰਾ ਜਵਾਬ ਦਿੱਤਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜੀ ਐਸ ਚਾਰ ਸੌ ਐਸ ਚਾਰ ਸੌ ਜਿਹੜਾ ਭਾਰਤ ਦਾ ਏਅਰ ਡਿਫੈਂਸ ਸਿਸਟਮ ਹੈ, ਏਅਰ ਡਿਫੈਂਸ ਸਿਸਟਮ ਕਿਵੇਂ ਕੰਮ ਕਰਦਾ ਤੁਹਾਨੂੰ ਥੋੜ੍ਹਾ ਜਿਹਾ ਇਹ ਸਮਝਾਉਂਦੇ। ਏਅਰ ਏਅਰ ਡਿਫੈਂਸ ਸਿਸਟਮ ਜਿਹੜਾ ਕੰਮ ਕਰਦਾ ਹੈ, ਉੱਪਰ ਸਮਝੋ ਤੁਸੀਂ ਕਿ ਅਸਮਾਨ ਦੇ ਵਿੱਚ ਇੱਕ ਇਹ ਰਿੰਗ ਹੈ। ਇਹ ਰਿੰਗ ਕੀ ਹੈ? ਜਿੰਨੀ ਜਿੰਨੀ ਸਾਡੀ ਹੱਦਬੰਦੀ ਹੈ, ਜਿੰਨੀ ਜਿੰਨੀ ਭਾਰਤ ਦੀ ਬਾਉਂਡਰੀ ਹੈ, ਜੇ ਉਸ ਦੇ ਵਿੱਚ ਕੁਝ ਐਂਟਰ ਕਰਨ ਦੀ ਕੋਸ਼ਿਸ਼ ਕਰੂ ਤਾਂ ਨਾਲ ਦੀ ਨਾਲ ਰਡਾਰ ਥਰੂ ਪਤਾ ਲੱਗਦਾ ਔਰ ਉਸ ਤੋਂ ਬਾਅਦ ਫੌਰੀ ਐਕਸ਼ਨ ਲਿਆ ਜਾਂਦਾ। ਇਹ ਚੀਜ਼ ਹੈ। ਔਰ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਦਾਗੀਆਂ ਗਈਆਂ ਤੇ ਭਾਰਤ ਦੇ ਵੱਲੋਂ ਸਾਰੀਆਂ ਮਿਜ਼ਾਈਲਾਂ ਹਵਾ ਦੇ ਵਿੱਚ ਹੀ ਉਹ ਡਿਫਿਊਜ਼ ਕਰ ਦਿੱਤੀਆਂ ਗਈਆਂ। ਪਹਿਲਾਂ ਪਠਾਨਕੋਟ ਏਅਰ ਬੇਸ ਤੇ ਹਮਲਾ ਕੀਤਾ, ਫਿਰ ਉਸ ਤੋਂ ਬਾਅਦ ਜੰਮੂ ਏਅਰਪੋਰਟ ਤੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਰਡਾਲਾ ਪਿੰਡ, ਜੋ ਕਿ ਰਾਜਾ ਸਾਂਸੀ ਏਅਰਪੋਰਟ ਦੇ ਬਿਲਕੁਲ ਨਾਲ ਪਿੰਡ ਹੈ, ਉੱਥੇ ਵੀ ਜਿਹੜਾ ਇੱਕ ਸ਼ੱਕੀ ਡਰੋਨ ਵੇਖਿਆ ਗਿਆ, ਹਾਲਾਂਕਿ ਉਹ ਸਪੋਰਟ ਕੀਤਾ ਗਿਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੂਰੀ ਅਨਾਉਂਸਮੈਂਟ ਹੋ ਚੁੱਕੀ ਹੈ। ਰਾਜਾ ਸਾਂਸੀ ਰਾਜਾ ਸਾਂਸੀ ਏਰੀਆ, ਅਟਾਰੀ ਏਰੀਆ ਕੀ ਹੈ? ਇਹ ਬਾਰਡਰ ਏਰੀਆ ਹੈ ਪਾਕਿਸਤਾਨ ਦਾ। ਇੱਥੋਂ ਬਿਲਕੁਲ ਨਾਲ ਲਾਹੌਰ ਹੈ, ਲਾਹੌਰ ਸ਼ੁਰੂ ਹੋ ਜਾਂਦਾ ਹੈ। ਮੁਰੀਦਕੇ ਪਿੰਡ, ਮੁਰੀਦਕੇ ਜਿਹੜਾ ਇਲਾਕਾ ਸੀ ਜਿੱਥੇ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੌ ਟਿਕਾਣਿਆਂ ਦੇ ਉੱਪਰ, ਉਹ ਅਟਾਰੀ ਤੋਂ ਮਹਿਜ ਪੰਜਾਹ ਕਿਲੋਮੀਟਰ ਹੈ, ਅੰਮ੍ਰਿਤਸਰ ਤੋਂ ਉਹ ਇਕਾਹਠ ਕਿਲੋਮੀਟਰ ਹੈ ਤੇ ਤੁਸੀਂ ਆਪ ਹਿਸਾਬ ਲਾਓ ਕਿ ਅਟਾਰੀ ਤੋਂ ਉਹ ਪੰਤਾਲੀ ਪੰਜਾਹ ਕਿਲੋਮੀਟਰ ਪੈ ਜਾਂਦਾ। ਤਾਂ ਲਹਿੰਦਾ ਪੰਜਾਬ ਇੰਨੀ ਕੁ ਉਸ ਤੋਂ ਮੁਰੀਦਕੇ ਜਿਹੜਾ ਇਲਾਕਾ ਜਿੱਥੇ ਭਾਰਤ ਦੇ ਵੱਲੋਂ ਇਹ ਸਟ੍ਰਾਈਕ ਕੀਤੀ ਗਈ, ਕਿਹਾ ਜਾਂਦਾ ਕਿ ਉਹ ਅੱਤਵਾਦੀ ਮੋਸਟ ਵਾਂਟਡ ਜਿਹੜਾ ਹਾਫਿਜ਼ ਸਈਦ ਹੈ ਉਸ ਦਾ ਮੇਨ ਸੈਂਟਰਿਕ ਪੁਆਇੰਟ ਹੈ, ਉਹ ਸੈਂਟਰਿਕ ਪੁਆਇੰਟ ਸੀ ਹਾਫਿਜ਼ ਸਈਦ ਦਾ। ਉਸ ਤੋਂ ਬਾਅਦ ਉੱਥੋਂ ਮਦਰਸਿਆਂ ਦੇ ਵਿੱਚੋਂ ਲੋਕ ਖਾਲੀ ਕਰਵਾ ਲਏ ਗਏ, ਲੋਕਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਹੁਣ ਪੰਜਾਬ ਦੇ ਵਿੱਚ ਪੂਰਾ ਬਲੈਕਆਊਟ ਕਰ ਦਿੱਤਾ ਗਿਆ। ਸਾਰਾ ਪੰਜਾਬ ਬਲੈਕਆਊਟ ਹੈ। ਰਾਤ ਪੂਰੀ ਜਿਹੜੀ ਹੈ ਬਲੈਕਆਊਟ ਦੇ ਵਿੱਚ ਕੱਢੇਗਾ, ਕਿਉਂਕਿ ਲਗਾਤਾਰ ਸਾਡੀ ਆਰਮੀ ਡਟੀ ਹੋਈ ਹੈ। ਔਰ ਉਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਪਹਿਲਗਾਮ ਦੇ ਵਿੱਚ ਜੋ ਕੁਝ ਹੁੰਦਾ ਹੈ, ਸਾਰੀ ਸ਼ੁਰੂਆਤ ਹੁੰਦੀ ਹੈ ਪਹਿਲਗਾਮ ਤੋਂ। ਔਰ ਹੁਣ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦੇ ਆ, ਲਾਹੌਰ ਦੇ ਵਿੱਚ ਲਾਹੌਰ ਤੇ ਹਮਲਾ ਕਰ ਦਿੱਤਾ ਭਾਰਤ ਨੇ ਔਰ ਇਸਲਾਮਾਬਾਦ ਤੇ ਹਮਲਾ ਕਰ ਦਿੱਤਾ, ਕਰਾਚੀ ਦੇ ਕੁਝ ਇਲਾਕਿਆਂ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਲਗਾਤਾਰ ਭਾਰਤ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਭਾਰਤ ਦੇ ਵੱਲੋਂ, ਮੈਂ ਕਹੂੰਗਾ ਕਿ ਦਵਿੰਦਰ ਨਾਲ ਨਾਲ ਤੁਸੀਂ ਦਿਖਾਈ ਵੀ ਜਾਓ, ਜਿਸ ਪ੍ਰਕਾਰ ਇੱਥੇ ਹਨੇਰਾ ਕੀਤਾ ਹੋਇਆ, ਜਿਸ ਪ੍ਰਕਾਰ ਇੱਥੇ ਬਲੈਕਆਊਟ ਕੀਤਾ ਗਿਆ, ਇਹ ਵੀ ਚੀਜ਼ਾਂ ਸਾਰੀਆਂ ਦਿਖਾਈ ਜਾਓ। ਸਾਰਾ ਅੰਮ੍ਰਿਤਸਰ ਦਾ ਏਰੀਆ, ਏਅਰਪੋਰਟ ਦੇ ਨਾਲ ਨਾਲ ਦਾ ਏਰੀਆ, ਜਿੰਨਾ ਏਰੀਆ ਸਾਰਾ ਬਲੈਕਆਊਟ ਕੀਤਾ ਗਿਆ ਹੈਗਾ। ਤੁਸੀਂ ਦੇਖੋ, ਕਿਉਂਕਿ ਇਹ ਇੱਕ ਸਰਵਲਾਂਸ ਹੁੰਦੀ ਹੈ। ਅਸਲ ਦੇ ਵਿੱਚ ਬਲੈਕਆਊਟ ਦਾ ਮਤਲਬ ਕੀ ਹੈ ਇਹ ਸਮਝਾਉਣਾ। ਬਲੈਕਆਊਟ ਦਾ ਮਤਲਬ ਇਹ ਹੈ ਕਿ ਜਦੋਂ ਕੱਲ ਨੂੰ ਕੋਈ ਇਹ ਸਪੇਸ ਨਾਲ ਕੋਈ ਵੀ ਕੱਲ ਨੂੰ ਕੋਈ ਹਮਲਾ ਕਰਨ ਲੱਗੇ ਤਾਂ ਉਸ ਨੂੰ ਕੋਈ ਮਿਜ਼ਾਈਲ ਨੂੰ ਕੁਛ ਇਹ ਨਾ ਪਤਾ ਲੱਗੇ ਕਿ ਇੱਥੇ ਸਿਵਲੀਅਨ ਰਹਿ ਰਿਹਾ, ਇੱਥੇ ਕੋਈ ਆਰਮੀ ਦਾ ਪੋਰਟ ਹੈ, ਇੱਥੇ ਕੁਝ ਹੋਰ ਹੈ, ਕੁਝ ਵੀ ਇਹ ਚੀਜ਼ ਨਾ ਪਤਾ ਲੱਗੇ, ਤਾਂ ਸਿੱਧਾ ਇਸ ਕਰਕੇ ਬਲੈਕ ਆਊਟ ਕੀਤਾ ਜਾਂਦਾ। ਤਾਂ ਹੀ ਜਿਹੜਾ ਤੁਸੀਂ ਦੇਖੋ ਆਸੇ-ਪਾਸੇ ਸਾਰੇ ਕਿਤੇ, ਮੈਂ ਕਹੂੰਗਾ ਦਵਿੰਦਰ ਦੁਬਾਰਾ ਦਿਖਾਈ ਵੀ ਚਲੋ ਨਾਲ ਨਾਲ, ਤਾਂ ਕਿ ਲੋਕਾਂ ਨੂੰ ਪਤਾ ਵੀ ਲੱਗਦਾ ਰਹੇ, ਕਿਉਂਕਿ ਬਹੁਤ ਸਾਰਾ ਤੁਹਾਨੂੰ ਦੱਸ ਦਈਏ ਕਿ ਲਾਹੌਰ, ਇਸਲਾਮਾਬਾਦ ਤੇ ਜਦੋਂ Attack ਕੀਤਾ ਤਾਂ ਉਸ ਤੋਂ ਬਾਅਦ ਪਾਕਿਸਤਾਨ ਲਗਾਤਾਰ, ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਏਅਰ ਬੇਸਾਂ ਦੇ ਉੱਪਰ ਹਮਲੇ ਸ਼ੁਰੂ ਹੋਏ। ਹਾਲਾਂਕਿ ਉਹਨਾਂ ਦੇ ਪਾਕਿਸਤਾਨ ਦੀ ਸਭ ਤੋਂ ਪਹਿਲਾਂ ਸਿਚੁਏਸ਼ਨ ਸਮਝੋ, ਪਾਕਿਸਤਾਨ ਬਿਲਕੁਲ ਜਿਹੜਾ ਭਾਰਤ ਤੋਂ, ਹਾਲਾਂਕਿ ਜੇ ਗੱਲ ਕਰੀਏ ਆਰਮੀ ਪੱਖੋਂ ਲਾ ਲਓ, ਵੈਪਨ ਪੱਖੋਂ ਲਾ ਲਓ, ਆਪ ਜਿਹੜਾ ਪਾਕਿਸਤਾਨ ਆ ਬਹੁਤ ਜ਼ਿਆਦਾ ਪਿੱਛੇ ਹੈ। ਤੇ ਹੁਣ ਉਹੀ ਗੱਲ ਹੈ ਕਿ ਪਾਕਿਸਤਾਨ ਜਿਸ ਹਿਸਾਬ ਦੇ ਪੰਗੇ ਲੈ ਰਿਹਾ ਹੈਗਾ, ਕਿਤੇ ਨਾ ਕਿਤੇ ਸਿਆਣੇ ਕਹਿੰਦੇ ਆ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੁੱਲਣੀਆਂ ਪੈਂਦੀਆਂ ਨੇ, ਕਈ ਵਾਰ ਮੂੰਹ ਨਾਲ ਵੀ ਨਹੀਂ ਖੁੱਲਦੀਆਂ। ਤਾਂ ਹੁਣ ਉਹੀ ਗੱਲ ਹੈ, ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮਾਹੌਲ ਬਣਦਾ। ਭਾਰਤ ਦੇ N S A Ajit Doval, national security adviser Ajit Doval, ਉਹਨਾਂ ਨੇ ਅਮਰੀਕਾ ਦੇ ਐਨ ਐਸ ਏ ਨੂੰ ਜਿਹੜਾ ਇਨਫੋਰਮ ਕਰ ਦਿੱਤਾ ਹੈਗਾ ਔਰ ਯੂ ਐਨ ਦੇ ਵਿੱਚ ਯੂ ਐਨ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਤੇ ਯੂਰਪੀਅਨ ਯੂਨੀਅਨ ਨੂੰ ਵੀ ਦੱਸ ਦਿੱਤਾ। ਯੂਰਪੀਅਨ ਇਹ ਸਾਰਾ ਕੁਝ ਜਿਹੜਾ ਹੁੰਦਾ ਇਹ ਇੱਕ ਐਕਸਰਸਾਈਜ਼ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਜੰਗ ਵਰਗੇ ਹਾਲਾਤ ਬਣਦੇ ਆ ਉਦੋਂ ਐਕਸਰਸਾਈਜ਼ ਹੁੰਦੀ ਹੈ ਪੂਰੇ ਵਰਲਡ ਨੂੰ, ਜਿੱਥੇ ਜਿੱਥੇ ਤੁਸੀਂ ਨੋਮੀਨੇਟਡ ਹੋ, ਚਾਹੇ ਕੋਈ ਯੂ ਐਨ ਹੈ, ਯੂਨਾਈਟਿਡ ਨੇਸ਼ਨ ਹੈ, ਤੁਹਾਨੂੰ ਉੱਥੇ ਵੀ ਦੱਸਣਾ ਪਊਗਾ ਕਿ ਅਸੀਂ ਆਹ ਚੀਜ਼ ਕੀਤੀ, ਆਹ ਚੀਜ਼ ਕਰਨ ਜਾ ਰਹੇ ਹਾਂ। ਤਾਂ ਉਵੇਂ ਜਿਹੜਾ ਹੁਣ ਐਨ ਐਸ ਏ ਦੇ ਵੱਲੋਂ ਸਾਰੀਆਂ ਰਿਸਪੌਂਸਿਬਿਲਟੀਜ਼ ਜਿਹੜੀਆਂ ਨੇ ਉਹ ਪੂਰੀਆਂ ਕਰ ਦਿੱਤੀਆਂ ਗਈਆਂ ਨੇ। ਯੂਰੋਪੀਅਨ ਯੂਨੀਅਨ ਨੂੰ ਕਹਿ ਦਿੱਤਾ ਗਿਆ। ਡੋਨਲਡ ਟਰੰਪ ਦਾ ਬਿਆਨ ਜਿਸ ਹਿਸਾਬ ਦਾ, ਡੋਨਲਡ ਟਰੰਪ ਲਗਾਤਾਰ ਸੇਫ ਖੇਡ ਰਹੇ ਸੀ। ਸੇਫ ਕਿਵੇਂ ਖੇਡ ਰਹੇ ਸੀ? ਉਹ ਬਿਆਨ ਦੇ ਰਹੇ ਸੀ ਕਿ ਭਾਰਤ ਔਰ ਪਾਕਿਸਤਾਨ ਦਾ ਤਾਂ ਡਿਕੇਡ ਤੋਂ ਹੈ, ਕਈ ਡਿਕੇਡ ਤੋਂ ਉਹਨਾਂ ਨੇ ਕਿਹਾ ਕਿ ਰੌਲਾ ਹੈਗਾ, ਆਪੇ ਨਿਪਟ ਲੈਣ। ਪਰ ਤੁਹਾਨੂੰ ਦੱਸ ਦੇ ਕਿ ਅਮਰੀਕਾ ਨੂੰ ਇਹ ਵੀ ਡਰ ਹੈ, ਤੁਸੀਂ ਜੀਓ ਪੋਲਿਟਿਕਸ ਸਮਝੋ, ਜਿਸ ਹਿਸਾਬ ਦੇ ਨਾਲ ਚਾਈਨਾ ਇੰਨਾ ਜਿਹੜਾ ਕੰਪੀਟ ਕਰ ਰਿਹਾ, ਚਾਈਨਾ ਜਿਹੜਾ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਚੈਲੰਜ ਕਰ ਰਿਹਾ ਹੈਗਾ, ਉਹ ਚੀਜ਼ਾਂ ਅਮਰੀਕਾ ਨੂੰ ਚੁੱਭਦੀਆਂ ਨੇ। ਤੇ ਅਮਰੀਕਾ ਜਾਣਦਾ ਕਿ ਜੇ ਚਾਈਨਾ ਦੇ ਨਾਲ ਪੰਗਾ ਲੈਣਾ, ਭਾਰਤ ਦਾ ਉਹਦੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਸਾਡੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਔਰ ਚਾਈਨਾ ਦੀ ਵੀ ਪਹਿਲ ਨੰਬਰ ਤੇ ਆਬਾਦੀ ਹੈ, ਦੂਜੇ ਨੰਬਰ ਤੇ ਅਸੀਂ ਆ ਜਾਂਦੇ ਹਾਂ। ਤਾਂ ਇਹ ਚੀਜ਼ਾਂ ਨੂੰ ਸਾਰਾ ਜੀਓਪੋਲਿਟਿਕਸ ਜੋ ਤੁਸੀਂ ਪੜ੍ਹੋਗੇ ਫਿਰ ਤੁਹਾਨੂੰ ਸਮਝ ਆਊਗੀ, ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਫਿਲਹਾਲ ਖਬਰ ਤੇ ਆਉਣੇ ਆ, ਲਾਹੌਰ, ਇਸਲਾਮਾਬਾਦ, ਕਰਾਚੀ ਦੇ ਉੱਪਰ ਹਮਲਾ ਕੀਤਾ ਗਿਆ, ਭਾਰਤ ਦੇ ਵੱਲੋਂ Attack ਕੀਤੇ ਗਿਆ। ਤਸਵੀਰਾਂ ਤੁਸੀਂ ਦੇਖੋ, ਚਾਰੇ ਪਾਸੇ ਬਲੈਕ ਆਊਟ ਹੈ, ਪੂਰੇ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਆ ਔਰ ਏਅਰਪੋਰਟ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਲੈਕ ਆਊਟ ਹੈ। ਤੇ ਥੋੜੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ, ਥੋੜੇ ਸਮੇਂ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਹੋਰ ਵੀ ਕੋਈ ਕਾਰਵਾਈ ਜਿਹੜੀ ਹੈ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਦੀ ਅਪਡੇਟ ਇਹ ਹੈ ਕਿ ਲਗਾਤਾਰ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਮਿਜ਼ਾਈਲਾਂ ਦਾਗਣੀਆਂ ਸ਼ੁਰੂ ਕੀਤੀਆਂ ਗਈਆਂ ਨੇ, ਲਗਾਤਾਰ ਮਿਜ਼ਾਈਲਾਂ ਦਾਗ ਰਿਹਾ ਪਾਕਿਸਤਾਨ, ਪਰ ਮੂੰਹ ਤੋੜਵਾਂ ਜਵਾਬ ਭਾਰਤ ਉਸ ਦਾ ਏਅਰ ਡਿਫੈਂਸ ਸਿਸਟਮ ਸਾਡਾ ਲਗਾਤਾਰ ਦੇ ਰਿਹਾ ਹੈਗਾ। ਔਰ ਪਠਾਨਕੋਟ ਦਾ ਏਅਰਬੇਸ ਹੋਵੇ, ਜੰਮੂ ਦਾ ਏਅਰਪੋਰਟ ਹੋਵੇ, ਵੈਸ਼ਨੋ ਦੇਵੀ ਵਾਲੀ ਜਿਹੜੀ ਯਾਤਰਾ ਸੀ ਉਹ ਵੀ ਰੋਕੀ ਗਈ ਹੈ। ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਰਵੇਲਾਂਸ ਦੇ ਉੱਪਰ ਨੇ ਬਹੁਤ ਸਾਰੀਆਂ ਥਾਵਾਂ ਤੇ ਨਾਲ ਹੀ ਜਿਹੜਾ ਰਿਟੈਲੀਏਟ ਜਿਸ ਹਿਸਾਬ ਦੇ ਨਾਲ ਕਰਨਾ ਸ਼ੁਰੂ ਕੀਤਾ ਪਾਕਿਸਤਾਨ ਨੇ, ਖਾਸ ਤੌਰ ਤੇ ਜੰਮੂ ਦਾ ਜਿਹੜਾ ਏਰੀਆ, ਜੰਮੂ ਦਾ ਏਰੀਆ ਜਿਹੜਾ ਹੈਗਾ ਉਹ ਐਲ ਓ ਸੀ ਵਾਲਾ ਲਾਈਨ ਆਫ ਕੰਟਰੋਲ, ਲਾਈਨ ਆਫ ਕੰਟਰੋਲ ਵਾਲਾ ਜਿਹੜਾ ਐਲਓਸੀ ਵਾਲਾ ਏਰੀਆ, ਉੱਤੇ ਲਗਾਤਾਰ ਫਾਇਰਿੰਗ ਹੋ ਰਹੀ ਹੈ। ਭਾਰਤ ਦੇ ਵੱਲੋਂ ਜਵਾਬ ਦਿੱਤਾ ਜਾ ਰਿਹਾ, ਪਾਕਿਸਤਾਨ ਲਗਾਤਾਰ ਫਾਇਰ ਕੱਢ ਰਿਹਾ ਤੇ ਭਾਰਤ ਦੇ ਵੱਲੋਂ ਵੀ ਫਾਇਰ ਕੱਢੇ ਜਾ ਰਹੇ। ਲਗਾਤਾਰ ਉੱਥੇ ਜਿਹੜਾ ਹੈਗਾ ਇਹ ਇੱਕ ਗੋਲੀਬਾਰੀ, ਲਗਾਤਾਰ ਫਾਇਰਿੰਗ ਜਿਹੜੀ ਆ ਉੱਥੇ ਚੱਲ ਰਹੀ ਹੈ। ਪਰ ਜਿਹੜਾ pro punjab tv ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਅਪਡੇਟ ਦਿੰਦੇ ਰਹਾਂਗੇ। ਔਰ ਹੁਣ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਹਮਲੇ ਇੱਕ ਦੂਜੇ ਦੇ ਉੱਪਰ ਦਾਗੇ ਜਾ ਰਿਹਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਇਹ ਦੋ ਤਿੰਨ ਰਾਤਾਂ ਜਿਹੜੀਆਂ ਨੇ, ਅੱਜ ਦੀ ਰਾਤ, ਕੱਲ੍ਹ ਦੀ ਰਾਤ ਤੇ ਪਰਸੋਂ ਦੀ ਰਾਤ, ਇਹ ਬੜੀਆਂ ਪਾਕਿਸਤਾਨ ਦੇ ਲਾਹੌਰ ਔਰ ਇਸਲਾਮਾਬਾਦ ਦੇ ਵਿੱਚ ਹਮਲਾ ਕੀਤਾ ਗਿਆ ਭਾਰਤ ਦੇ ਵੱਲੋਂ। ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਪਾਸੇ ਜਿੱਥੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਵਿੱਚ ਮਿਜ਼ਾਈਲਾਂ ਦਾਗਣ ਦੀ ਕਾਰਵਾਈ ਕੀਤੀ ਜਾ ਰਹੀ ਸੀ, ਉੱਥੇ ਹੁਣ ਭਾਰਤ ਨੇ ਇੱਕ ਕਰਾਰਾ ਜਵਾਬ ਦਿੱਤਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜੀ ਐਸ ਚਾਰ ਸੌ ਐਸ ਚਾਰ ਸੌ ਜਿਹੜਾ ਭਾਰਤ ਦਾ ਏਅਰ ਡਿਫੈਂਸ ਸਿਸਟਮ ਹੈ, ਏਅਰ ਡਿਫੈਂਸ ਸਿਸਟਮ ਕਿਵੇਂ ਕੰਮ ਕਰਦਾ, ਤੁਹਾਨੂੰ ਥੋੜ੍ਹਾ ਜਿਹਾ ਇਹ ਸਮਝਾਣੇ। ਏਅਰ ਏਅਰ ਡਿਫੈਂਸ ਸਿਸਟਮ ਜਿਹੜਾ ਕੰਮ ਕਰਦਾ ਹੈ, ਉੱਪਰ ਸਮਝੋ ਤੁਸੀਂ ਕਿ ਅਸਮਾਨ ਦੇ ਵਿੱਚ ਇੱਕ ਇਹ ਰਿੰਗ ਹੈ। ਇਹ ਰਿੰਗ ਕੀ ਹੈ? ਜਿੰਨੀ ਜਿੰਨੀ ਸਾਡੀ ਹੱਦਬੰਦੀ ਹੈ, ਜਿੰਨੀ ਜਿੰਨੀ ਭਾਰਤ ਦੀ ਬਾਉਂਡਰੀ ਹੈ, ਜੇ ਉਸ ਦੇ ਵਿੱਚ ਕੁਝ ਐਂਟਰ ਕਰਨ ਦੀ ਕੋਸ਼ਿਸ਼ ਕਰੂ ਤਾਂ ਨਾਲ ਦੀ ਨਾਲ ਰਡਾਰ ਥਰੂ ਪਤਾ ਲੱਗਦਾ ਔਰ ਉਸ ਤੋਂ ਬਾਅਦ ਫੌਰੀ ਐਕਸ਼ਨ ਲਿਆ ਜਾਂਦਾ। ਇਹ ਚੀਜ਼ ਹੈ। ਔਰ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਦਾਗੀਆਂ ਗਈਆਂ ਤੇ ਭਾਰਤ ਦੇ ਵੱਲੋਂ ਸਾਰੀਆਂ ਮਿਜ਼ਾਈਲਾਂ ਹਵਾ ਦੇ ਵਿੱਚ ਹੀ ਉਹ ਡਿਫਿਊਜ਼ ਕਰ ਦਿੱਤੀਆਂ ਗਈਆਂ। ਪਹਿਲਾਂ ਪਠਾਨਕੋਟ ਏਅਰ ਬੇਸ ਤੇ ਹਮਲਾ ਕੀਤਾ, ਫਿਰ ਉਸ ਤੋਂ ਬਾਅਦ ਜੰਮੂ ਏਅਰਪੋਰਟ ਤੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਰਡਾਲਾ ਪਿੰਡ, ਜੋ ਕਿ ਰਾਜਾ ਸਾਂਸੀ ਏਅਰਪੋਰਟ ਦੇ ਬਿਲਕੁਲ ਨਾਲ ਪਿੰਡ ਹੈ, ਉੱਥੇ ਵੀ ਜਿਹੜਾ ਇੱਕ ਸ਼ੱਕੀ ਡਰੋਨ ਵੇਖਿਆ ਗਿਆ, ਹਾਲਾਂਕਿ ਉਹ ਸਪੋਰਟ ਕੀਤਾ ਗਿਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੂਰੀ ਅਨਾਉਂਸਮੈਂਟ ਹੋ ਚੁੱਕੀ ਹੈ। ਰਾਜਾ ਸਾਂਸੀ ਰਾਜਾ ਸਾਂਸੀ ਏਰੀਆ, ਅਟਾਰੀ ਏਰੀਆ ਕੀ ਹੈ? ਇਹ ਬਾਰਡਰ ਏਰੀਆ ਹੈ ਪਾਕਿਸਤਾਨ ਦਾ। ਇੱਥੋਂ ਬਿਲਕੁਲ ਨਾਲ ਲਾਹੌਰ ਹੈ, ਲਾਹੌਰ ਸ਼ੁਰੂ ਹੋ ਜਾਂਦਾ ਹੈ। ਮੁਰੀਦਕੇ ਪਿੰਡ, ਮੁਰੀਦਕੇ ਜਿਹੜਾ ਇਲਾਕਾ ਸੀ ਜਿੱਥੇ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੌ ਟਿਕਾਣਿਆਂ ਦੇ ਉੱਪਰ, ਉਹ ਅਟਾਰੀ ਤੋਂ ਮਹਿਜ ਪੰਜਾਹ ਕਿਲੋਮੀਟਰ ਹੈ। ਅੰਮ੍ਰਿਤਸਰ ਤੋਂ ਉਹ ਇਕਾਹਠ ਕਿਲੋਮੀਟਰ ਹੈ ਤੇ ਤੁਸੀਂ ਆਪ ਹਿਸਾਬ ਲਾਓ ਕਿ ਅਟਾਰੀ ਤੋਂ ਉਹ ਪੰਤਾਲੀ ਪੰਜਾਹ ਕਿਲੋਮੀਟਰ ਪੈ ਜਾਂਦਾ। ਤਾਂ ਲਹਿੰਦਾ ਪੰਜਾਬ ਇੰਨੀ ਕੁ ਉਸ ਤੋਂ ਮੁਰੀਦਕੇ ਜਿਹੜਾ ਇਲਾਕਾ ਜਿੱਥੇ ਭਾਰਤ ਦੇ ਵੱਲੋਂ ਇਹ ਸਟ੍ਰਾਈਕ ਕੀਤੀ ਗਈ, ਕਿਹਾ ਜਾਂਦਾ ਕਿ ਉਹ ਅੱਤਵਾਦੀ ਮੋਸਟ ਵਾਂਟਡ ਜਿਹੜਾ ਹਾਫਿਜ਼ ਸਈਦ ਹੈ, ਉਸ ਦਾ ਮੇਨ ਸੈਂਟਰਿਕ ਪੁਆਇੰਟ ਹੈ। ਉਹ ਸੈਂਟਰਿਕ ਸੈਂਟਰਿਕ ਪੁਆਇੰਟ ਸੀ ਹਾਫਿਜ਼ ਸਈਦ ਦਾ। ਉਸ ਤੋਂ ਬਾਅਦ ਉੱਥੋਂ ਮਦਰਸਿਆਂ ਦੇ ਵਿੱਚੋਂ ਲੋਕ ਖਾਲੀ ਕਰਵਾ ਲਏ ਗਏ, ਲੋਕਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਹੁਣ ਪੰਜਾਬ ਦੇ ਵਿੱਚ ਪੂਰਾ ਬਲੈਕਆਊਟ ਕਰ ਦਿੱਤਾ ਗਿਆ। ਸਾਰਾ ਪੰਜਾਬ ਬਲੈਕਆਊਟ ਹੈ। ਰਾਤ ਪੂਰੀ ਜਿਹੜੀ ਹੈ ਬਲੈਕਆਊਟ ਦੇ ਵਿੱਚ ਕੱਢੇਗਾ, ਕਿਉਂਕਿ ਲਗਾਤਾਰ ਸਾਡੀ ਆਰਮੀ ਡਟੀ ਹੋਈ ਹੈ। ਔਰ ਉਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਪਹਿਲਗਾਮ ਦੇ ਵਿੱਚ ਜੋ ਕੁਝ ਹੁੰਦਾ ਹੈ, ਸਾਰੀ ਸ਼ੁਰੂਆਤ ਹੁੰਦੀ ਹੈ ਪਹਿਲਗਾਮ ਤੋਂ। ਔਰ ਹੁਣ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦੇ ਆ, ਲਾਹੌਰ ਦੇ ਵਿੱਚ ਲਾਹੌਰ ਤੇ ਹਮਲਾ ਕਰ ਦਿੱਤਾ ਭਾਰਤ ਨੇ ਔਰ ਇਸਲਾਮਾਬਾਦ ਤੇ ਹਮਲਾ ਕਰ ਦਿੱਤਾ, ਕਰਾਚੀ ਦੇ ਕੁਝ ਇਲਾਕਿਆਂ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਲਗਾਤਾਰ ਭਾਰਤ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਭਾਰਤ ਦੇ ਵੱਲੋਂ, ਮੈਂ ਕਹੂੰਗਾ ਕਿ ਦਵਿੰਦਰ ਨਾਲ ਨਾਲ ਤੁਸੀਂ ਦਿਖਾਈ ਵੀ ਜਾਓ, ਜਿਸ ਪ੍ਰਕਾਰ ਇੱਥੇ ਹਨੇਰਾ ਕੀਤਾ ਹੋਇਆ, ਜਿਸ ਪ੍ਰਕਾਰ ਇੱਥੇ ਬਲੈਕਆਊਟ ਕੀਤਾ ਗਿਆ, ਇਹ ਵੀ ਚੀਜ਼ਾਂ ਸਾਰੀਆਂ ਦਿਖਾਈ ਜਾਓ। ਸਾਰਾ ਅੰਮ੍ਰਿਤਸਰ ਦਾ ਏਰੀਆ, ਏਅਰਪੋਰਟ ਦੇ ਨਾਲ ਨਾਲ ਦਾ ਏਰੀਆ, ਜਿੰਨਾ ਏਰੀਆ ਸਾਰਾ ਬਲੈਕਆਊਟ ਕੀਤਾ ਗਿਆ ਹੈਗਾ। ਤੁਸੀਂ ਦੇਖੋ, ਕਿਉਂਕਿ ਇਹ ਇੱਕ ਸਰਵਲਾਂਸ ਹੁੰਦੀ ਹੈ। ਅਸਲ ਦੇ ਵਿੱਚ ਬਲੈਕ ਆਊਟ ਦਾ ਮਤਲਬ ਕੀ ਹੈ, ਇਹ ਸਮਝਾਉਣਾ। ਬਲੈਕ ਆਊਟ ਦਾ ਮਤਲਬ ਇਹ ਹੈ ਕਿ ਜਦੋਂ ਕੱਲ ਨੂੰ ਕੋਈ ਏਅਰ ਸਪੇਸ ਨਾਲ ਕੋਈ ਵੀ ਕੱਲ ਨੂੰ ਕੋਈ ਹਮਲਾ ਕਰਨ ਲੱਗੇ ਤਾਂ ਉਸ ਨੂੰ ਕੋਈ ਮਿਜ਼ਾਈਲ ਨੂੰ ਕੁਛ ਇਹ ਨਾ ਪਤਾ ਲੱਗੇ ਕਿ ਇੱਥੇ ਸਿਵਲਨ ਰਹਿ ਰਿਹਾ, ਇੱਥੇ ਕੋਈ ਆਰਮੀ ਦਾ ਪੋਰਟ ਹੈ, ਇੱਥੇ ਕੁਝ ਹੋਰ ਹੈ, ਕੁਝ ਵੀ ਇਹ ਚੀਜ਼ ਨਾ ਪਤਾ ਲੱਗੇ, ਤਾਂ ਸਿੱਧਾ ਇਸ ਕਰਕੇ ਬਲੈਕ ਆਊਟ ਕੀਤਾ ਜਾਂਦਾ। ਤਾਂ ਹੀ ਜਿਹੜਾ ਤੁਸੀਂ ਦੇਖੋ ਆਸੇ-ਪਾਸੇ ਸਾਰੇ ਕਿਤੇ, ਮੈਂ ਕਹੂੰਗਾ ਦਵਿੰਦਰ ਦੁਬਾਰਾ ਦਿਖਾਈ ਵੀ ਚਲੋ ਨਾਲ ਨਾਲ, ਤਾਂ ਕਿ ਲੋਕਾਂ ਨੂੰ ਪਤਾ ਵੀ ਲੱਗਦਾ ਰਹੇ, ਕਿਉਂਕਿ ਬਹੁਤ ਸਾਰਾ ਤੁਹਾਨੂੰ ਦੱਸ ਦਈਏ ਕਿ ਲਾਹੌਰ, ਇਸਲਾਮਾਬਾਦ ਤੇ ਜਦੋਂ Attack ਕੀਤਾ ਤਾਂ ਉਸ ਤੋਂ ਬਾਅਦ ਪਾਕਿਸਤਾਨ ਲਗਾਤਾਰ, ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਏਅਰ ਬੇਸਾਂ ਦੇ ਉੱਪਰ ਹਮਲੇ ਸ਼ੁਰੂ ਹੋਏ। ਹਾਲਾਂਕਿ ਉਹਨਾਂ ਦੇ ਪਾਕਿਸਤਾਨ ਦੀ ਸਭ ਤੋਂ ਪਹਿਲਾਂ ਸਿਚੁਏਸ਼ਨ ਸਮਝੋ, ਪਾਕਿਸਤਾਨ ਬਿਲਕੁਲ ਜਿਹੜਾ ਭਾਰਤ ਤੋਂ, ਹਾਲਾਂਕਿ ਜੇ ਗੱਲ ਕਰੀਏ ਆਰਮੀ ਪੱਖੋਂ ਲਾ ਲਓ, ਵੈਪਨ ਪੱਖੋਂ ਲਾ ਲਓ, ਆਪ ਜਿਹੜਾ ਪਾਕਿਸਤਾਨ ਆ ਬਹੁਤ ਜ਼ਿਆਦਾ ਪਿੱਛੇ ਹੈ। ਤੇ ਹੁਣ ਉਹੀ ਗੱਲ ਹੈ ਕਿ ਪਾਕਿਸਤਾਨ ਜਿਸ ਹਿਸਾਬ ਦੇ ਪੰਗੇ ਲੈ ਰਿਹਾ ਹੈਗਾ, ਕਿਤੇ ਨਾ ਕਿਤੇ ਸਿਆਣੇ ਕਹਿੰਦੇ ਆ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੁੱਲਣੀਆਂ ਪੈਂਦੀਆਂ ਨੇ, ਕਈ ਵਾਰ ਮੂੰਹ ਨਾਲ ਵੀ ਨਹੀਂ ਖੁੱਲਦੀਆਂ। ਤਾਂ ਹੁਣ ਉਹੀ ਗੱਲ ਹੈ, ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮਾਹੌਲ ਬਣਦਾ। ਭਾਰਤ ਦੇ N S A Ajit Doval, national security adviser Ajit Doval, ਉਹਨਾਂ ਨੇ ਅਮਰੀਕਾ ਦੇ ਐਨ ਐਸ ਏ ਨੂੰ ਜਿਹੜਾ ਇਨਫੋਰਮ ਕਰ ਦਿੱਤਾ ਹੈਗਾ ਔਰ ਯੂ ਐਨ ਦੇ ਵਿੱਚ ਯੂ ਐਨ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਤੇ ਯੂਰਪੀਅਨ ਯੂਨੀਅਨ ਨੂੰ ਵੀ ਦੱਸ ਦਿੱਤਾ। ਯੂਰਪੀਅਨ ਇਹ ਸਾਰਾ ਕੁਝ ਜਿਹੜਾ ਹੁੰਦਾ ਇਹ ਇੱਕ ਐਕਸਰਸਾਈਜ਼ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਜੰਗ ਵਰਗੇ ਹਾਲਾਤ ਬਣਦੇ ਆ ਉਦੋਂ ਐਕਸਰਸਾਈਜ਼ ਹੁੰਦੀ ਹੈ ਪੂਰੇ ਵਰਲਡ ਨੂੰ, ਜਿੱਥੇ ਜਿੱਥੇ ਤੁਸੀਂ ਨੋਮੀਨੇਟਡ ਹੋ, ਚਾਹੇ ਕੋਈ ਯੂ ਐਨ ਹੈ, ਯੂਨਾਈਟਿਡ ਨੇਸ਼ਨ ਹੈ, ਤੁਹਾਨੂੰ ਉੱਥੇ ਵੀ ਦੱਸਣਾ ਪਊਗਾ ਕਿ ਅਸੀਂ ਆਹ ਚੀਜ਼ ਕੀਤੀ, ਆਹ ਚੀਜ਼ ਕਰਨ ਜਾ ਰਹੇ ਹਾਂ। ਤਾਂ ਉਵੇਂ ਜਿਹੜਾ ਹੁਣ ਐਨ ਐਸ ਏ ਦੇ ਵੱਲੋਂ ਸਾਰੀਆਂ ਰਿਸਪੌਂਸਿਬਿਲਟੀਜ਼ ਜਿਹੜੀਆਂ ਨੇ ਉਹ ਪੂਰੀਆਂ ਕਰ ਦਿੱਤੀਆਂ ਗਈਆਂ ਨੇ। ਯੂਰੋਪੀਅਨ ਯੂਨੀਅਨ ਨੂੰ ਕਹਿ ਦਿੱਤਾ ਗਿਆ। ਡੋਨਲਡ ਟਰੰਪ ਦਾ ਬਿਆਨ ਜਿਸ ਹਿਸਾਬ ਦਾ, ਡੋਨਲਡ ਟਰੰਪ ਲਗਾਤਾਰ ਸੇਫ ਖੇਡ ਰਹੇ ਸੀ। ਸੇਫ ਕਿਵੇਂ ਖੇਡ ਰਹੇ ਸੀ? ਉਹ ਬਿਆਨ ਦੇ ਰਹੇ ਸੀ ਕਿ ਭਾਰਤ ਔਰ ਪਾਕਿਸਤਾਨ ਦਾ ਤਾਂ ਡਿਕੇਡ ਤੋਂ ਹੈ, ਕਈ ਡਿਕੇਡ ਤੋਂ ਉਹਨਾਂ ਨੇ ਕਿਹਾ ਕਿ ਰੌਲਾ ਹੈਗਾ, ਆਪੇ ਨਿਪਟ ਲੈਣ। ਪਰ ਤੁਹਾਨੂੰ ਦੱਸ ਦੇ ਕਿ ਅਮਰੀਕਾ ਨੂੰ ਇਹ ਵੀ ਡਰ ਹੈ, ਤੁਸੀਂ ਜੀਓ ਪੋਲਿਟਿਕਸ ਸਮਝੋ, ਜਿਸ ਹਿਸਾਬ ਦੇ ਨਾਲ ਚਾਈਨਾ ਇੰਨਾ ਜਿਹੜਾ ਕੰਪੀਟ ਕਰ ਰਿਹਾ, ਚਾਈਨਾ ਜਿਹੜਾ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਚੈਲੰਜ ਕਰ ਰਿਹਾ ਹੈਗਾ, ਉਹ ਚੀਜ਼ਾਂ ਅਮਰੀਕਾ ਨੂੰ ਚੁੱਭਦੀਆਂ ਨੇ। ਤੇ ਅਮਰੀਕਾ ਜਾਣਦਾ ਕਿ ਜੇ ਚਾਈਨਾ ਦੇ ਨਾਲ ਪੰਗਾ ਲੈਣਾ, ਭਾਰਤ ਦਾ ਉਹਦੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਸਾਡੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਔਰ ਚਾਈਨਾ ਦੀ ਵੀ ਪਹਿਲ ਨੰਬਰ ਤੇ ਆਬਾਦੀ ਹੈ, ਦੂਜੇ ਨੰਬਰ ਤੇ ਅਸੀਂ ਆ ਜਾਂਦੇ ਹਾਂ। ਤਾਂ ਇਹ ਚੀਜ਼ਾਂ ਨੂੰ ਸਾਰਾ ਜੀਓਪੋਲਿਟਿਕਸ ਜੋ ਤੁਸੀਂ ਪੜ੍ਹੋਗੇ ਫਿਰ ਤੁਹਾਨੂੰ ਸਮਝ ਆਊਗੀ, ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਫਿਲਹਾਲ ਖਬਰ ਤੇ ਆਉਣੇ ਆ, ਲਾਹੌਰ, ਇਸਲਾਮਾਬਾਦ, ਕਰਾਚੀ ਦੇ ਉੱਪਰ ਹਮਲਾ ਕੀਤਾ ਗਿਆ, ਭਾਰਤ ਦੇ ਵੱਲੋਂ Attack ਕੀਤੇ ਗਿਆ। ਤਸਵੀਰਾਂ ਤੁਸੀਂ ਦੇਖੋ, ਚਾਰੇ ਪਾਸੇ ਬਲੈਕ ਆਊਟ ਹੈ, ਪੂਰੇ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਆ ਔਰ ਏਅਰਪੋਰਟ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਲੈਕ ਆਊਟ ਹੈ। ਤੇ ਥੋੜੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ, ਥੋੜੇ ਸਮੇਂ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਹੋਰ ਵੀ ਕੋਈ ਕਾਰਵਾਈ ਜਿਹੜੀ ਹੈ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਦੀ ਅਪਡੇਟ ਇਹ ਹੈ ਕਿ ਲਗਾਤਾਰ ਜਿਹੜੀ ਹੈ ਤੁਹਾਨੂੰ ਦੱਸ ਦੇ ਕਿ ਮਿਜ਼ਾਈਲਾਂ ਦਾਗਣੀਆਂ ਸ਼ੁਰੂ ਕੀਤੀਆਂ ਗਈਆਂ ਨੇ, ਲਗਾਤਾਰ ਮਿਜ਼ਾਈਲਾਂ ਦਾਗ ਰਿਹਾ ਪਾਕਿਸਤਾਨ, ਪਰ ਮੂੰਹ ਤੋੜਵਾਂ ਜਵਾਬ ਭਾਰਤ ਉਸ ਦਾ ਏਅਰ ਡਿਫੈਂਸ ਸਿਸਟਮ ਸਾਡਾ ਲਗਾਤਾਰ ਦੇ ਰਿਹਾ ਹੈਗਾ। ਔਰ ਪਠਾਨਕੋਟ ਦਾ ਏਅਰਬੇਸ ਹੋਵੇ, ਜੰਮੂ ਦਾ ਏਅਰਪੋਰਟ ਹੋਵੇ, ਵੈਸ਼ਨੋ ਦੇਵੀ ਵਾਲੀ ਜਿਹੜੀ ਯਾਤਰਾ ਸੀ ਉਹ ਵੀ ਰੋਕੀ ਗਈ ਹੈ। ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਰਵੇਲਾਂਸ ਦੇ ਉੱਪਰ ਨੇ ਬਹੁਤ ਸਾਰੀਆਂ ਥਾਵਾਂ ਤੇ ਨਾਲ ਹੀ ਜਿਹੜਾ ਰਿਟੈਲੀਏਟ ਜਿਸ ਹਿਸਾਬ ਦੇ ਨਾਲ ਕਰਨਾ ਸ਼ੁਰੂ ਕੀਤਾ ਪਾਕਿਸਤਾਨ ਨੇ, ਖਾਸ ਤੌਰ ਤੇ ਜੰਮੂ ਦਾ ਜਿਹੜਾ ਏਰੀਆ, ਜੰਮੂ ਦਾ ਏਰੀਆ ਜਿਹੜਾ ਹੈਗਾ ਉਹ ਐਲਓਸੀ ਵਾਲਾ line of control, line of control ਵਾਲਾ ਜਿਹੜਾ ਐਲਓਸੀ ਵਾਲਾ ਏਰੀਆ, ਉੱਤੇ ਲਗਾਤਾਰ ਫਾਇਰਿੰਗ ਹੋ ਰਹੀ ਹੈ। ਭਾਰਤ ਦੇ ਵੱਲੋਂ ਜਵਾਬ ਦਿੱਤਾ ਜਾ ਰਿਹਾ, ਪਾਕਿਸਤਾਨ ਲਗਾਤਾਰ ਫਾਇਰ ਕੱਢ ਰਿਹਾ ਤੇ ਭਾਰਤ ਦੇ ਵੱਲੋਂ ਵੀ ਫਾਇਰ ਕੱਢੇ ਜਾ ਰਹੇ। ਲਗਾਤਾਰ ਉੱਥੇ ਜਿਹੜਾ ਹੈਗਾ ਇਹ ਇੱਕ ਗੋਲੀਬਾਰੀ, ਲਗਾਤਾਰ ਫਾਇਰਿੰਗ ਜਿਹੜੀ ਉੱਥੇ ਚੱਲ ਰਹੀ ਹੈ। ਪਰ ਜਿਹੜਾ pro punjab tv ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਅਪਡੇਟ ਦਿੰਦੇ ਰਹਾਂਗੇ। ਔਰ ਹੁਣ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਹਮਲੇ ਇੱਕ ਦੂਜੇ ਦੇ ਉੱਪਰ ਦਾਗੇ ਜਾ ਰਿਹਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਇਹ ਦੋ ਤਿੰਨ ਰਾਤਾਂ ਜਿਹੜੀਆਂ ਨੇ, ਅੱਜ ਦੀ ਰਾਤ, ਕੱਲ੍ਹ ਦੀ ਰਾਤ ਤੇ ਪਰਸੋਂ ਦੀ ਰਾਤ, ਇਹ ਬੜੀਆਂ ਕਰੂ। ਪਾਕਿਸਤਾਨ ਦੇ ਲਾਹੌਰ ਔਰ ਇਸਲਾਮਾਬਾਦ ਦੇ ਵਿੱਚ ਹਮਲਾ ਕੀਤਾ ਗਿਆ ਭਾਰਤ ਦੇ ਵੱਲੋਂ। ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਪਾਸੇ ਜਿੱਥੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਵਿੱਚ ਮਿਜ਼ਾਈਲਾਂ ਦਾਗਣ ਦੀ ਕਾਰਵਾਈ ਕੀਤੀ ਜਾ ਰਹੀ ਸੀ, ਉੱਥੇ ਹੁਣ ਭਾਰਤ ਨੇ ਇੱਕ ਕਰਾਰਾ ਜਵਾਬ ਦਿੱਤਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜੀ ਐਸ ਚਾਰ ਸੌ ਐਸ ਚਾਰ ਸੌ ਜਿਹੜਾ ਭਾਰਤ ਦਾ ਏਅਰ ਡਿਫੈਂਸ ਸਿਸਟਮ ਹੈ, ਏਅਰ ਡਿਫੈਂਸ ਸਿਸਟਮ ਕਿਵੇਂ ਕੰਮ ਕਰਦਾ ਤੁਹਾਨੂੰ ਥੋੜ੍ਹਾ ਜਿਹਾ ਇਹ ਸਮਝਾਣੇ। ਏਅਰ ਏਅਰ ਡਿਫੈਂਸ ਸਿਸਟਮ ਜਿਹੜਾ ਕੰਮ ਕਰਦਾ ਹੈ, ਉੱਪਰ ਸਮਝੋ ਤੁਸੀਂ ਕਿ ਅਸਮਾਨ ਦੇ ਵਿੱਚ ਇੱਕ ਇਹ ਰਿੰਗ ਹੈ। ਇਹ ਰਿੰਗ ਕੀ ਹੈ? ਜਿੰਨੀ ਜਿੰਨੀ ਸਾਡੀ ਹੱਦਬੰਦੀ ਹੈ, ਜਿੰਨੀ ਜਿੰਨੀ ਭਾਰਤ ਦੀ ਬਾਉਂਡਰੀ ਹੈ, ਜੇ ਉਸ ਦੇ ਵਿੱਚ ਕੁਝ ਐਂਟਰ ਕਰਨ ਦੀ ਕੋਸ਼ਿਸ਼ ਕਰੂ ਤਾਂ ਨਾਲ ਦੀ ਨਾਲ ਰਡਾਰ ਥਰੂ ਪਤਾ ਲੱਗਦਾ ਔਰ ਉਸ ਤੋਂ ਬਾਅਦ ਫੌਰੀ ਐਕਸ਼ਨ ਲਿਆ ਜਾਂਦਾ। ਇਹ ਚੀਜ਼ ਹੈ। ਔਰ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਦਾਗੀਆਂ ਗਈਆਂ ਤੇ ਭਾਰਤ ਦੇ ਵੱਲੋਂ ਸਾਰੀਆਂ ਮਿਜ਼ਾਈਲਾਂ ਹਵਾ ਦੇ ਵਿੱਚ ਹੀ ਉਹ ਡਿਫਿਊਜ਼ ਕਰ ਦਿੱਤੀਆਂ ਗਈਆਂ। ਪਹਿਲਾਂ ਪਠਾਨਕੋਟ ਏਅਰਬੇਸ ਤੇ ਹਮਲਾ ਕੀਤਾ, ਫਿਰ ਉਸ ਤੋਂ ਬਾਅਦ ਜੰਮੂ ਏਅਰਪੋਰਟ ਤੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਰਡਾਲਾ ਪਿੰਡ, ਜੋ ਕਿ ਰਾਜਾ ਸਾਂਸੀ ਏਅਰਪੋਰਟ ਦੇ ਬਿਲਕੁਲ ਨਾਲ ਪਿੰਡ ਹੈ, ਉੱਥੇ ਵੀ ਜਿਹੜਾ ਇੱਕ ਸ਼ੱਕੀ ਡਰੋਨ ਵੇਖਿਆ ਗਿਆ, ਹਾਲਾਂਕਿ ਉਹ ਸਪੋਰਟ ਕੀਤਾ ਗਿਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੂਰੀ ਅਨਾਉਂਸਮੈਂਟ ਹੋ ਚੁੱਕੀ ਹੈ। ਰਾਜਾ ਸਾਂਸੀ ਰਾਜਾ ਸਾਂਸੀ ਏਰੀਆ, ਅਟਾਰੀ ਏਰੀਆ ਕੀ ਹੈ? ਇਹ ਬਾਰਡਰ ਏਰੀਆ ਹੈ ਪਾਕਿਸਤਾਨ ਦਾ। ਇੱਥੋਂ ਬਿਲਕੁਲ ਨਾਲ ਲਾਹੌਰ ਹੈ, ਲਾਹੌਰ ਸ਼ੁਰੂ ਹੋ ਜਾਂਦਾ ਹੈ। ਮੁਰੀਦਕੇ ਪਿੰਡ, ਮੁਰੀਦਕੇ ਜਿਹੜਾ ਇਲਾਕਾ ਸੀ ਜਿੱਥੇ ਭਾਰਤ ਦੇ ਵੱਲੋਂ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਨੌ ਟਿਕਾਣਿਆਂ ਦੇ ਉੱਪਰ, ਉਹ ਅਟਾਰੀ ਤੋਂ ਮਹਿਜ ਪੰਜਾਹ ਕਿਲੋਮੀਟਰ ਹੈ। ਅੰਮ੍ਰਿਤਸਰ ਤੋਂ ਉਹ ਇਕਾਹਠ ਕਿਲੋਮੀਟਰ ਹੈ ਤੇ ਤੁਸੀਂ ਆਪ ਹਿਸਾਬ ਲਾਓ ਕਿ ਅਟਾਰੀ ਤੋਂ ਉਹ ਪੰਤਾਲੀ ਪੰਜਾਹ ਕਿਲੋਮੀਟਰ ਪੈ ਜਾਂਦਾ। ਤਾਂ ਲਹਿੰਦਾ ਪੰਜਾਬ ਇੰਨੀ ਕੁ ਉਸ ਤੋਂ ਮੁਰੀਦਕੇ ਜਿਹੜਾ ਇਲਾਕਾ ਜਿੱਥੇ ਭਾਰਤ ਦੇ ਵੱਲੋਂ ਇਹ ਸਟ੍ਰਾਈਕ ਕੀਤੀ ਗਈ, ਕਿਹਾ ਜਾਂਦਾ ਕਿ ਉਹ ਅੱਤਵਾਦੀ ਮੋਸਟ ਵਾਂਟਡ ਜਿਹੜਾ ਹਾਫਿਜ਼ ਸਈਦ ਹੈ ਉਸ ਦਾ ਮੇਨ ਸੈਂਟਰਿਕ ਪੁਆਇੰਟ ਹੈ, ਉਹ ਸੈਂਟਰਿਕ ਸੈਂਟਰਿਕ ਪੁਆਇੰਟ ਸੀ ਹਾਫਿਜ਼ ਸਈਦ ਦਾ। ਉਸ ਤੋਂ ਬਾਅਦ ਉੱਥੋਂ ਮਦਰਸਿਆਂ ਦੇ ਵਿੱਚੋਂ ਲੋਕ ਖਾਲੀ ਕਰਵਾ ਲਏ ਗਏ, ਲੋਕਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਹੁਣ ਪੰਜਾਬ ਦੇ ਵਿੱਚ ਪੂਰਾ ਬਲੈਕਆਊਟ ਕਰ ਦਿੱਤਾ ਗਿਆ। ਸਾਰਾ ਪੰਜਾਬ ਬਲੈਕਆਊਟ ਹੈ। ਰਾਤ ਪੂਰੀ ਜਿਹੜੀ ਹੈ ਬਲੈਕਆਊਟ ਦੇ ਵਿੱਚ ਕੱਢੇਗਾ, ਕਿਉਂਕਿ ਲਗਾਤਾਰ ਸਾਡੀ ਆਰਮੀ ਡਟੀ ਹੋਈ ਹੈ। ਔਰ ਉਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਪਹਿਲਗਾਮ ਦੇ ਵਿੱਚ ਜੋ ਕੁਝ ਹੁੰਦਾ ਹੈ, ਸਾਰੀ ਸ਼ੁਰੂਆਤ ਹੁੰਦੀ ਹੈ ਪਹਿਲਗਾਮ ਤੋਂ। ਔਰ ਹੁਣ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦੇ ਆ, ਲਾਹੌਰ ਦੇ ਵਿੱਚ ਲਾਹੌਰ ਤੇ ਹਮਲਾ ਕਰ ਦਿੱਤਾ ਭਾਰਤ ਨੇ ਔਰ ਇਸਲਾਮਾਬਾਦ ਤੇ ਹਮਲਾ ਕਰ ਦਿੱਤਾ, ਕਰਾਚੀ ਦੇ ਕੁਝ ਇਲਾਕਿਆਂ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਲਗਾਤਾਰ ਭਾਰਤ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਭਾਰਤ ਦੇ ਵੱਲੋਂ, ਮੈਂ ਕਹੂੰਗਾ ਕਿ ਦਵਿੰਦਰ ਨਾਲ ਨਾਲ ਤੁਸੀਂ ਦਿਖਾਈ ਵੀ ਜਾਓ, ਜਿਸ ਪ੍ਰਕਾਰ ਇੱਥੇ ਹਨੇਰਾ ਕੀਤਾ ਹੋਇਆ, ਜਿਸ ਪ੍ਰਕਾਰ ਇੱਥੇ ਬਲੈਕਆਊਟ ਕੀਤਾ ਗਿਆ, ਇਹ ਵੀ ਚੀਜ਼ਾਂ ਸਾਰੀਆਂ ਦਿਖਾਈ ਜਾਓ। ਸਾਰਾ ਅੰਮ੍ਰਿਤਸਰ ਦਾ ਏਰੀਆ, ਏਅਰਪੋਰਟ ਦੇ ਨਾਲ ਨਾਲ ਦਾ ਏਰੀਆ, ਜਿੰਨਾ ਏਰੀਆ ਸਾਰਾ ਬਲੈਕਆਊਟ ਕੀਤਾ ਗਿਆ ਹੈਗਾ। ਤੁਸੀਂ ਦੇਖੋ, ਕਿਉਂਕਿ ਇਹ ਇੱਕ ਸਰਵਲਾਂਸ ਹੁੰਦੀ ਹੈ। ਅਸਲ ਦੇ ਵਿੱਚ ਬਲੈਕਆਊਟ ਦਾ ਮਤਲਬ ਕੀ ਹੈ, ਇਹ ਸਮਝਾਉਣਾ। ਬਲੈਕਆਊਟ ਦਾ ਮਤਲਬ ਇਹ ਹੈ ਕਿ ਜਦੋਂ ਕੱਲ ਨੂੰ ਕੋਈ ਇਹ ਸਪੇਸ ਨਾਲ ਕੋਈ ਵੀ ਕੱਲ ਨੂੰ ਕੋਈ ਹਮਲਾ ਕਰਨ ਲੱਗੇ ਤਾਂ ਉਸ ਨੂੰ ਕੋਈ ਮਿਜ਼ਾਈਲ ਨੂੰ ਕੁਛ ਇਹ ਨਾ ਪਤਾ ਲੱਗੇ ਕਿ ਇੱਥੇ ਸਿਵਲਨ ਰਹਿ ਰਿਹਾ, ਇੱਥੇ ਕੋਈ ਆਰਮੀ ਦਾ ਪੋਰਟ ਹੈ, ਇੱਥੇ ਕੁਝ ਹੋਰ ਹੈ, ਕੁਝ ਵੀ ਇਹ ਚੀਜ਼ ਨਾ ਪਤਾ ਲੱਗੇ, ਤਾਂ ਸਿੱਧਾ ਇਸ ਕਰਕੇ ਬਲੈਕਆਊਟ ਕੀਤਾ ਜਾਂਦਾ। ਤਾਂ ਹੀ ਜਿਹੜਾ ਤੁਸੀਂ ਦੇਖੋ ਆਸੇ-ਪਾਸੇ ਸਾਰੇ ਕਿਤੇ, ਮੈਂ ਕਹੂੰਗਾ ਦਵਿੰਦਰ ਦੁਬਾਰਾ ਦਿਖਾਈ ਵੀ ਚਲੋ ਨਾਲ ਨਾਲ, ਤਾਂ ਕਿ ਲੋਕਾਂ ਨੂੰ ਪਤਾ ਵੀ ਲੱਗਦਾ ਰਹੇ, ਕਿਉਂਕਿ ਬਹੁਤ ਸਾਰਾ ਤੁਹਾਨੂੰ ਦੱਸ ਦਈਏ ਕਿ ਲਾਹੌਰ, ਇਸਲਾਮਾਬਾਦ ਤੇ ਜਦੋਂ Attack ਕੀਤਾ ਤਾਂ ਉਸ ਤੋਂ ਬਾਅਦ ਪਾਕਿਸਤਾਨ ਲਗਾਤਾਰ, ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਏਅਰ ਬੇਸਾਂ ਦੇ ਉੱਪਰ ਹਮਲੇ ਸ਼ੁਰੂ ਹੋਏ। ਹਾਲਾਂਕਿ ਉਹਨਾਂ ਦੇ ਪਾਕਿਸਤਾਨ ਦੀ ਸਭ ਤੋਂ ਪਹਿਲਾਂ ਸਿਚੁਏਸ਼ਨ ਸਮਝੋ, ਪਾਕਿਸਤਾਨ ਬਿਲਕੁਲ ਜਿਹੜਾ ਭਾਰਤ ਤੋਂ, ਹਾਲਾਂਕਿ ਜੇ ਗੱਲ ਕਰੀਏ ਆਰਮੀ ਪੱਖੋਂ ਲਾ ਲਓ, ਵੈਪਨ ਪੱਖੋਂ ਲਾ ਲਓ, ਆਪ ਜਿਹੜਾ ਪਾਕਿਸਤਾਨ ਆ ਬਹੁਤ ਜ਼ਿਆਦਾ ਪਿੱਛੇ ਹੈ। ਤੇ ਹੁਣ ਉਹੀ ਗੱਲ ਹੈ ਕਿ ਪਾਕਿਸਤਾਨ ਜਿਸ ਹਿਸਾਬ ਦੇ ਪੰਗੇ ਲੈ ਰਿਹਾ ਹੈਗਾ, ਕਿਤੇ ਨਾ ਕਿਤੇ ਸਿਆਣੇ ਕਹਿੰਦੇ ਆ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੁੱਲਣੀਆਂ ਪੈਂਦੀਆਂ ਨੇ, ਕਈ ਵਾਰ ਮੂੰਹ ਨਾਲ ਵੀ ਨਹੀਂ ਖੁੱਲਦੀਆਂ। ਤਾਂ ਹੁਣ ਉਹੀ ਗੱਲ ਹੈ, ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮਾਹੌਲ ਬਣਦਾ ਹੈ। ਭਾਰਤ ਦੇ N S A Ajit Doval, national security adviser Ajit Doval, ਉਹਨਾਂ ਨੇ ਅਮਰੀਕਾ ਦੇ ਐਨ ਐਸ ਏ ਨੂੰ ਜਿਹੜਾ ਇਨਫੋਰਮ ਕਰ ਦਿੱਤਾ ਹੈਗਾ ਔਰ ਯੂ ਐਨ ਦੇ ਵਿੱਚ ਯੂ ਐਨ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਤੇ ਯੂਰਪੀਅਨ ਯੂਨੀਅਨ ਨੂੰ ਵੀ ਦੱਸ ਦਿੱਤਾ। ਯੂਰਪੀਅਨ ਇਹ ਸਾਰਾ ਕੁਝ ਜਿਹੜਾ ਹੁੰਦਾ ਇਹ ਇੱਕ ਐਕਸਰਸਾਈਜ਼ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਜੰਗ ਵਰਗੇ ਹਾਲਾਤ ਬਣਦੇ ਆ ਉਦੋਂ ਐਕਸਰਸਾਈਜ਼ ਹੁੰਦੀ ਹੈ ਪੂਰੇ ਵਰਲਡ ਨੂੰ, ਜਿੱਥੇ ਜਿੱਥੇ ਤੁਸੀਂ ਨੋਮੀਨੇਟਡ ਹੋ, ਚਾਹੇ ਕੋਈ ਯੂ ਐਨ ਹੈ, ਯੂਨਾਈਟਿਡ ਨੇਸ਼ਨ ਹੈ, ਤੁਹਾਨੂੰ ਉੱਥੇ ਵੀ ਦੱਸਣਾ ਪਊਗਾ ਕਿ ਅਸੀਂ ਆਹ ਚੀਜ਼ ਕੀਤੀ, ਆਹ ਚੀਜ਼ ਕਰਨ ਜਾ ਰਹੇ ਹਾਂ। ਤਾਂ ਉਵੇਂ ਜਿਹੜਾ ਹੁਣ ਐਨ ਐਸ ਏ ਦੇ ਵੱਲੋਂ ਸਾਰੀਆਂ ਰਿਸਪੌਂਸਿਬਿਲਿਟੀਜ਼ ਜਿਹੜੀਆਂ ਨੇ ਉਹ ਪੂਰੀਆਂ ਕਰ ਦਿੱਤੀਆਂ ਗਈਆਂ ਨੇ। ਯੂਰੋਪੀਅਨ ਯੂਨੀਅਨ ਨੂੰ ਕਹਿ ਦਿੱਤਾ ਗਿਆ। ਡੋਨਲਡ ਟਰੰਪ ਦਾ ਬਿਆਨ ਜਿਸ ਹਿਸਾਬ ਦਾ, ਡੋਨਲਡ ਟਰੰਪ ਲਗਾਤਾਰ ਸੇਫ ਖੇਡ ਰਹੇ ਸੀ। ਸੇਫ ਕਿਵੇਂ ਖੇਡ ਰਹੇ ਸੀ? ਉਹ ਬਿਆਨ ਦੇ ਰਹੇ ਸੀ ਕਿ ਭਾਰਤ ਔਰ ਪਾਕਿਸਤਾਨ ਦਾ ਤਾਂ ਡਿਕੇਡ ਤੋਂ ਹੈ, ਕਈ ਡਿਕੇਡ ਤੋਂ ਉਹਨਾਂ ਨੇ ਕਿਹਾ ਕਿ ਰੌਲਾ ਹੈਗਾ, ਆਪੇ ਨਿਪਟ ਲੈਣ। ਪਰ ਤੁਹਾਨੂੰ ਦੱਸ ਦੇ ਕਿ ਅਮਰੀਕਾ ਨੂੰ ਇਹ ਵੀ ਡਰ ਹੈ, ਤੁਸੀਂ ਜੀਓ ਪੋਲਿਟਿਕਸ ਸਮਝੋ, ਜਿਸ ਹਿਸਾਬ ਦੇ ਨਾਲ ਚਾਈਨਾ ਇੰਨਾ ਜਿਹੜਾ ਕੰਪੀਟ ਕਰ ਰਿਹਾ, ਚਾਈਨਾ ਜਿਹੜਾ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਚੈਲੰਜ ਕਰ ਰਿਹਾ ਹੈਗਾ, ਉਹ ਚੀਜ਼ਾਂ ਅਮਰੀਕਾ ਨੂੰ ਚੁੱਭਦੀਆਂ ਨੇ ਤੇ ਅਮਰੀਕਾ ਜਾਣਦਾ ਕਿ ਜੇ ਚਾਈਨਾ ਦੇ ਨਾਲ ਪੰਗਾ ਲੈਣਾ, ਭਾਰਤ ਦਾ ਉਹਦੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਸਾਡੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਔਰ ਚਾਈਨਾ ਦੀ ਵੀ ਪਹਿਲ ਨੰਬਰ ਤੇ ਆਬਾਦੀ ਹੈ, ਦੂਜੇ ਨੰਬਰ ਤੇ ਅਸੀਂ ਆ ਜਾਂਦੇ ਹਾਂ। ਤਾਂ ਇਹ ਚੀਜ਼ਾਂ ਨੂੰ ਸਾਰਾ ਜੀਓਪੋਲਿਟਿਕਸ ਜੋ ਤੁਸੀਂ ਪੜ੍ਹੋਗੇ ਫਿਰ ਤੁਹਾਨੂੰ ਸਮਝ ਆਊਗੀ, ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਫਿਲਹਾਲ ਖਬਰ ਤੇ ਆਉਣੇ ਆ, ਲਾਹੌਰ, ਇਸਲਾਮਾਬਾਦ, ਕਰਾਚੀ ਦੇ ਉੱਪਰ ਹਮਲਾ ਕੀਤਾ ਗਿਆ, ਭਾਰਤ ਦੇ ਵੱਲੋਂ Attack ਕੀਤੇ ਗਿਆ। ਤਸਵੀਰਾਂ ਤੁਸੀਂ ਦੇਖੋ, ਚਾਰੇ ਪਾਸੇ ਬਲੈਕ ਆਊਟ ਹੈ, ਪੂਰੇ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਆ ਔਰ ਏਅਰਪੋਰਟ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਲੈਕ ਆਊਟ ਹੈ। ਤੇ ਥੋੜੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ, ਥੋੜੇ ਸਮੇਂ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਜਾਣਗੇ, ਜਿਸ ਤੋਂ ਬਾਅਦ ਹੋਰ ਵੀ ਕੋਈ ਕਾਰਵਾਈ ਜਿਹੜੀ ਹੈ ਕੀਤੀ ਜਾ ਸਕਦੀ ਆ। ਪਰ ਫਿਲਹਾਲ ਦੀ ਅਪਡੇਟ ਇਹ ਹੈ ਕਿ ਲਗਾਤਾਰ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਮਿਜ਼ਾਈਲਾਂ ਦਾਗਣੀਆਂ ਸ਼ੁਰੂ ਕੀਤੀਆਂ ਗਈਆਂ ਨੇ, ਲਗਾਤਾਰ ਮਿਜ਼ਾਈਲਾਂ ਦਾਗ ਰਿਹਾ ਪਾਕਿਸਤਾਨ, ਪਰ ਮੂੰਹ ਤੋੜਵਾਂ ਜਵਾਬ ਭਾਰਤ ਉਸ ਦਾ ਏਅਰ ਡਿਫੈਂਸ ਸਿਸਟਮ ਸਾਡਾ ਲਗਾਤਾਰ ਦੇ ਰਿਹਾ ਹੈਗਾ। ਔਰ ਪਠਾਨਕੋਟ ਦਾ ਏਅਰਬੇਸ ਹੋਵੇ, ਜੰਮੂ ਦਾ ਏਅਰਪੋਰਟ ਹੋਵੇ, ਵੈਸ਼ਨੋ ਦੇਵੀ ਵਾਲੀ ਜਿਹੜੀ ਯਾਤਰਾ ਸੀ ਉਹ ਵੀ ਰੋਕੀ ਗਈ ਹੈ। ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਰਵੇਲਾਂਸ ਦੇ ਉੱਪਰ ਨੇ ਬਹੁਤ ਸਾਰੀਆਂ ਥਾਵਾਂ ਤੇ ਨਾਲ ਹੀ ਜਿਹੜਾ ਰਿਟੈਲੀਏਟ ਜਿਸ ਹਿਸਾਬ ਦੇ ਨਾਲ ਕਰਨਾ ਸ਼ੁਰੂ ਕੀਤਾ ਪਾਕਿਸਤਾਨ ਨੇ, ਖਾਸ ਤੌਰ ਤੇ ਜੰਮੂ ਦਾ ਜਿਹੜਾ ਏਰੀਆ, ਜੰਮੂ ਦਾ ਏਰੀਆ ਜਿਹੜਾ ਹੈਗਾ ਉਹ ਐਲਓਸੀ ਵਾਲਾ, line of control, line of control ਵਾਲਾ ਜਿਹੜਾ ਐਲਓਸੀ ਵਾਲਾ ਏਰੀਆ, ਉੱਤੇ ਲਗਾਤਾਰ ਫਾਇਰਿੰਗ ਹੋ ਰਹੀ ਹੈ। ਭਾਰਤ ਦੇ ਵੱਲੋਂ ਜਵਾਬ ਦਿੱਤਾ ਜਾ ਰਿਹਾ, ਪਾਕਿਸਤਾਨ ਲਗਾਤਾਰ ਫਾਇਰ ਕੱਢ ਰਿਹਾ ਤੇ ਭਾਰਤ ਦੇ ਵੱਲੋਂ ਵੀ ਫਾਇਰ ਕੱਢੇ ਜਾ ਰਹੇ ਲਗਾਤਾਰ। ਉੱਥੇ ਜਿਹੜਾ ਹੈਗਾ ਇਹ ਇੱਕ ਗੋਲੀਬਾਰੀ, ਲਗਾਤਾਰ ਫਾਇਰਿੰਗ ਜਿਹੜੀ ਆ ਉੱਥੇ ਚੱਲ ਰਹੀ ਹੈ। ਪਰ ਜਿਹੜਾ pro punjab tv ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਅਪਡੇਟ ਦਿੰਦੇ ਰਹਾਂਗੇ। ਔਰ ਹੁਣ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਹਮਲੇ ਇੱਕ ਦੂਜੇ ਦੇ ਉੱਪਰ ਦਾਗੇ ਜਾ ਰਿਹਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਇਹ ਦੋ ਤਿੰਨ ਰਾਤਾਂ ਜਿਹੜੀਆਂ ਨੇ, ਅੱਜ ਦੀ ਰਾਤ, ਕੱਲ ਦੀ ਰਾਤ ਤੇ ਪਰਸੋਂ ਦੀ ਰਾਤ, ਇਹ ਬੜੀਆਂ ਕਰੂ। ਪਾਕਿਸਤਾਨ ਦੇ ਲਾਹੌਰ ਔਰ ਇਸਲਾਮਾਬਾਦ ਦੇ ਵਿੱਚ ਹਮਲਾ ਕੀਤਾ ਗਿਆ ਭਾਰਤ ਦੇ ਵੱਲੋਂ। ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਪਾਸੇ ਜਿੱਥੇ ਲਗਾ